ਜਿੱਥੇ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਨੂੰ ਲੈ ਕੇ ਚੋਣ ਕਮਿਸ਼ਨ ਵੱਲੋਂ ਚੋਣ ਜਾਬਤਾ ਲੱਗ ਗਿਆ, ਉੱਥੇ ਹੀ ਫਰੀਦਕੋਟ ਵਿੱਚ ਚੋਣ ਜਾਬਤਾ ਅਤੇ ਕਾਨੂੰਨ ਨੂੰ ਛਿੱਕੇ ਟੰਗ ਕੇ ਰਾਜਨੀਤਿਕ ਪਾਰਟੀਆਂ ਵੱਲੋਂ ਕਾਨੂੰਨ ਦੀਆਂ ਸ਼ਰੇਆਮ ਉਲੰਘਣਾ ਕੀਤੀ ਜਾ ਰਹੀ ਹੈ। ਸ਼ਹਿਰ ਅੰਦਰ ਅੱਜ ਦੇ ਹਾਲਾਤ ਮੁਤਾਬਕ ਮੁੱਖ ਤੌਰ ਤੇ ਕਾਂਗਰਸ, ਅਕਾਲੀ ਦਲ, ਬੀਜੇਪੀ ਅਤੇ ਬਸਪਾ ਵੱਲੋਂ ਚੋਣਾਂ ਲੜਨ ਦਾ ਦਾਅਵਾ ਕੀਤਾ ਜਾ ਰਿਹਾ ਹੈ, ਪਰ ਸ਼ਹਿਰ ਅੰਦਰ ਇਹਨਾਂ ਰਾਜਨੀਤਿਕ ਪਾਰਟੀਆਂ ਵੱਲੋਂ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਫਰੀਦਕੋਟ ਸ਼ਹਿਰ ਅੰਦਰ ਕਾਰਾਂ ਦੇ ਮਗਰਲੇ ਸ਼ੀਸ਼ਿਆਂ ਨੂੰ ਪੂਰੀ ਤਰ੍ਹਾਂ ਇਸ਼ਤਿਹਾਰਾਂ ਦੇ ਨਾਲ ਕਵਰ ਕੀਤਾ ਗਿਆ ਹੈ, ਜਿਸ ਨਾਲ ਗੱਡੀ ਦੇ ਅੰਦਰ ਦੀ ਕੋਈ ਵੀ ਗਤੀਵਿਧੀ ਬਾਹਰ ਦਿਖਾਈ ਨਹੀਂ ਦਿੰਦੀ। ਪਰ ਨਾ ਤਾਂ ਕੋਈ ਪੁਲਿਸ ਅਧਿਕਾਰੀ ਇਹਨਾਂ ਦਾ ਚਲਾਨ ਕਰਦਾ ਹੈ ਤੇ ਨਾ ਹੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਨੂੰ ਕੁਝ ਕਹਿਣਾ ਮੁਨਾਸਿਬ ਸਮਝਦਾ ਹੈ।
ਅੱਜ ਕੱਲ੍ਹ ਜਿਵੇਂ ਅਸੀਂ ਦੇਖ ਰਹੇ ਹਾਂ ਕਿ ਗੱਡੀਆਂ ਦੇ ਪਿੱਛੇ ਅ, ਕਾਫੀ ਪੋਲੀਟੀਕਲ ਪਾਰਟੀਆਂ ਨੇ ਬੈਨਰਸ ਵਗੈਰਾ ਲਗਾਏ ਹੋਏ ਆ। ਇੱਕ ਤਾਂ ਜੇ ਅਸੀਂ ਗੱਲ ਕਰੀਏ ਮੋਟਰ ਵਹੀਕਲ ਐਕਟ ਦੇ ਰੂਲਸ ਅਕੋਰਡਿੰਗ ਉਹ ਗਲਤ ਆ, ਕਿਉਂਕਿ ਇੱਕ ਕਿਸਮ ਨਾਲ ਇਹ ਕਾਲੀ ਫਿਲਮ ਦਾ ਹੀ ਕੰਮ ਕਰਦੇ ਆ। ਮੇਰੀ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਇਹ ਅਪੀਲ ਆ ਕਿ ਇਹੋ ਜਿਹੀ ਗੱਡੀਆਂ ਦੇ ਪਿੱਛੋਂ ਪਹਿਲਾਂ ਤਾਂ ਇਹ ਚੀਜ਼ਾਂ ਹਟਾਈਆਂ ਜਾਣ। ਦੂਸਰੀ ਗੱਲ, ਇਹ ਮਾਡਲ ਕੋਡ ਆਫ ਕੰਡਕਟ the we violation ਆ। ਜੇ ਇਹੋ ਜਿਹਾ ਕੋਈ ਗੱਡੀ ਮਿਲਦੀ ਹੈ ਤਾਂ ਉਹਨੂੰ ਆਪਾਂ ਚਲਾਨ ਕਰਾਂਗੇ, ਤਾਂ ਉਹਨੂੰ ਇੰਪਾਊਂਡ ਕਰਕੇ ਉਹਨੂੰ ਉਸ ਗੱਡੀ ਨੂੰ ਇਲੈਕਸ਼ਨ ਡਿਊਟੀ ਤੇ ਲਗਾਵਾਂਗੇ। ਇਸ ਲਈ ਜਲਦ ਤੋਂ ਜਲਦ ਇਹ ਚੀਜ਼ਾਂ ਹਟਾਈਆਂ ਜਾਣ।
ਫਰੀਦਕੋਟ ਤੋਂ ਸੂਰਜ Parkash ਦੀ report, Jagat Sewak web T V.
Audio Jungle.